ਧਰਮ ਦਾ ਵਿਸ਼ਾ ਕੀ ਹੈ? ਇਹ ਧਰਮ ਦਾ ਵਿਸ਼ਾ ਜਿਹੜਾ ਰਹਾਉ ਦੇ ਵਿੱਚ ਦੱਸਿਆ। ਇਸ ਵਿਸ਼ੇ ਦੀ ਕੋਈ ਗੱਲ ਨਹੀਂ ਕਰਦਾ, ਇਸ ਵਿਸ਼ੇ ਤੇ ਕੋਈ ਸਾਰੇ ਧਰਮ ਚੁੱਪ ਨੇ, ਬਲੈਕਮੇਲਿੰਗ ਕਰ ਰਹੇ ਨੇ। ਅਸਲ ਵਿਸ਼ਾ ਹੀ ਧਰਮ ਦਾ ਹੈ। ਗੁਰ ਚਰਨ ਲਾਗ ਹਮ ਬਿਰਮਤਾ, ਮੈਂ ਬੇਨਤੀ ਕੀਤੀ ਗੁਰ ਚਰਨਾਂ ਦੇ ਨਾਲ ਲੱਗ ਕੇ, ਗੁਰੂ ਕੋਲ ਜਾ ਕੇ ਵੀ ਮੈਨੂੰ ਇਹ ਦੱਸੋ, ਇਹ ਜੀਵ ਜਿਹੜਾ ਪੈਦਾ ਕੀਤਾ ਕਿਉਂ ਪੈਦਾ ਕੀਤਾ, ਕੀ ਕਾਰਨ ਇਹਦਾ ਪੈਦਾ ਹੋਣ ਦਾ, ਕੀ ਲੋੜ ਸੀ ਜਨਮ ਲੈਣ ਦੀ, ਸਾਡੀ ਜਨਮ ਲੈਣ ਦੀ ਲੋੜ ਕੀ ਸੀ, ਸੰਸਾਰ ਪੈਦਾ ਕਰਨ ਦੀ ਲੋੜ ਕੀ ਸੀ? ਇਹ ਸਵਾਲ ਹੈ, ਇਹਦਾ ਜਵਾਬ ਦੇਣਾ ਧਰਮ ਨੇ। ਸਾਰੇ ਧਰਮ ਚੁੱਪ ਨੇ। ਹੋਰੇ ਹੋਰ ਦੇ ਲੈ ਜੀ ਮਾਲਾ ਫੜ ਜੀ ਨਾਮ, ਉਹ ਲੈ ਲਿਆ ਉਹ ਲੈ ਲਿਆ, ਦਰਸ਼ਨ ਕਰਾਤੇ। ਐਸਾ ਝਮੇਲਾ ਪਾਇਆ ਨਾ ਲੋਕਾਂ ਨੇ ਕਿ ਅਸਲ ਮੁੱਦਾ ਧਰਮ ਦਾ ਕਿਸੇ ਨੂੰ ਗਿਆਨ ਨਹੀਂ। ਧਰਮ ਦਾ ਮੁੱਦਾ ਖੜਾ ਕੀਤਾ ਕਬੀਰ ਨੇ, ਆਹ ਧਰਮ, ਇਹ ਮੁੱਦੇ ਤੇ ਦੱਸੋ ਕਿਹੜਾ ਧਰਮ ਖਰਾ ਉਤਰਦਾ, ਕੋਈ ਨਹੀਂ ਜਵਾਬ ਦੇ ਰਿਹਾ। ਗੁਰਮਤਿ ਇਸ ਧਰਮ ਦੇ ਧਰਮ ਦਾ ਜਵਾਬ ਦੇ ਰਹੀ ਹੈ। ਗੁਰਮਤਿ ਸਿਰਫ ਇਹਨਾਂ ਗੱਲਾਂ ਦਾ ਜਵਾਬ ਦੇ ਰਹੀ ਹੈ, ਬਾਕੀ ਧਰਮ ਸਿਰਫ ਚੁੱਪ ਨੇ। ਕਹਾਣੀਆਂ, ਸਾਖੀਆਂ, ਝਮੇਲੇ, ਆਹ ਕੁਛ ਹੈ ਧਰਮ 'ਚ। ਉਹੀ ਦੁਕਾਨਦਾਰੀਆਂ ਹੁਣ ਬਣਾਈ ਫਿਰਦੇ ਨੇ, ਸੰਤ ਪਖੰਡ, ਆਹ ਤਿੰਨ ਸੌ ਸਾਲ ਗੁਰੂ ਦੇ ਨਾਲ ਅੰਮ੍ਰਿਤ ਨਾਲ ਜੋੜੋ ਜੀ, ਦਸਤਾਰ ਮੁਕਾਬਲੇ ਜੀ, ਫਲਾਨੇ ਜੀ, ਕੇਸ ਰਖਾਓ ਜੀ, ਨਸ਼ੇ, ਸਭ ਬਕਵਾਸ। ਮੁੱਦਾ ਹੀ ਨਹੀਂ ਹੈ ਧਰਮ ਦਾ। ਇਹ ਧਰਮ ਦਾ ਮੁੱਦਾ ਕੇਵਲ ਇਹ ਹੈ। ਖੁਦ ਨਹੀਂ ਪਤਾ ਉਹਨਾਂ ਲੋਕਾਂ ਨੂੰ, ਖੁਦ ਧਾਰਮਿਕ ਨਹੀਂ ਹੈ ਜਿਹੜੇ ਰੌਲਾ ਪਾਉਂਦੇ ਨੇ। ਹਾਂ, ਬਿਜ਼ਨਸਮੈਨ ਨੇ, ਧਰਮ ਦੇ ਨਾਂ ਤੇ ਮਸ਼ਹੂਰੀ ਕਰਦੇ ਨੇ ਆਪਣੀ, ਰੋਟੀ ਖਾਂਦੇ ਨੇ, ਐਸ਼ ਕਰਦੇ ਧਰਮ ਦੇ ਨਾਂ ਤੇ ਧੰਦਾ ਬਣਾਇਆ ਹੈ। ਧਰਮ ਦਾ ਗਿਆਨ ਕਿਸੇ ਨੂੰ ਨਹੀਂ, ਨਾ ਉਹਨਾਂ ਦਾ ਮੁੱਦਾ ਵੀ ਨਹੀਂ ਧਰਮ ਹੈ, ਸਭ ਬਕਵਾਸ ਹੈ। ਉਹ ਕਹਿੰਦਾ ਮੈਂ ਤਾਂ ਜਾ ਕੇ ਸਤਿਗੁਰੂ ਦੇ ਅੱਗੇ ਇਹ ਬੇਨਤੀ ਕੀਤੀ, ਮੈਨੂੰ ਤਾਂ ਇਹ ਦੱਸੋ ਸਿਰਫ ਇਹ ਜਿਹੜਾ ਜੀਵ ਪੈਦਾ ਕੀਤਾ ਹੈ ਇਹ ਕਿਉਂ ਪੈਦਾ ਕੀਤਾ, ਇਹਦਾ ਕਾਰਨ ਕੀ ਹੈ? ਕੀ ਕਾਰਨ ਹੈ ਕਿ ਜੱਗ ਉਪਜੇ ਬਿਨਸੇ,
ਕਵਣ ਕਾਜ ਜਗ ਉਪਜੇ ਬਿਨਸੇ।
ਕੀ ਲੋੜ ਹੈ ਜੱਗ ਦੀ ਪੈਦਾ ਹੋਣ ਦੀ ਤੇ ਤੇ ਮਰਨ ਦੀ? ਉਹ ਪਰਮੇਸ਼ਰ ਨੇ ਐਡਾ ਬੜਾ ਪੈਦਾ ਕਰਕੇ ਸੰਸਾਰ ਆਪਣੇ ਆਪ ਨੂੰ ਬਿਪਤਾ ਛੇੜੀ ਪਈ ਹੈ, ਸਭ ਕੀ ਚਿੰਤਾ ਆਪਣੇ ਉੱਪਰ ਲਈ ਹੋਈ ਹੈ। ਕੀ ਲੋੜ ਪਈ ਸੀ ਉਹਨੂੰ? ਆਖਰ ਕਿਉਂ ਇਹ ਸਾਰਾ ਸਿਸਟਮ ਖੜਾ ਕੀਤਾ? ਲੋੜ ਕੀ ਸੀ ਇਸ ਗੱਲ ਦੀ?
ਇਹ ਸਾਰਾ ਸਵਾਲ ਦਾ ਜਵਾਬ ਹੈ। ਇੱਕ ਹਸਪਤਾਲ ਅਸੀਂ ਬਣਾਉਂਦੇ ਹਾਂ ਬਹੁਤ ਵੱਡਾ, ਕਿਉਂ ਬਣਾਉਂਦੇ ਹਾਂ? ਉਹਦੇ ਪਿੱਛੇ ਕੋਈ ਕਾਰਨ ਹੈ। ਬਹੁਤ ਸਾਰੇ ਮਰੀਜ਼ ਨੇ, ਕੋਈ ਬਿਮਾਰੀਆਂ ਨੇ, ਉਹ ਠੀਕ ਕਰਨੇ ਨੇ, ਲੋੜ ਹੈ ਉਹਦੀ। ਇਵੇਂ ਸੰਸਾਰ ਦੀ ਵੀ ਕੋਈ ਲੋੜ ਹੈ। ਕੀ ਲੋੜ ਹੈ? ਕੀ ਲੋੜ ਹੈ? ਟਿਊਬਵੈੱਲ ਲਾਉਂਦੇ ਹਾਂ, ਖੇਤੀ ਕਰਦੇ ਹਾਂ, ਟਰੈਕਟਰ ਬਣਾਉਂਦੇ ਨੇ, ਕੀ ਲੋੜ ਹੈ? ਭੁੱਖ ਲੱਗਦੀ ਹੈ ਆਦਮੀ ਨੂੰ, ਅੰਨ ਚਾਹੀਦਾ ਨਾ, ਖਾਣ ਪੀਣ ਨੂੰ ਚਾਹੀਦਾ, ਸਬਜ਼ੀਆਂ ਚਾਹੀਦੀਆਂ ਨੇ, ਫਲ ਫਰੂਟ ਚਾਹੀਦੇ ਨੇ, ਬਾਗ ਲਾਉਂਦੇ ਹਾਂ। ਲੋੜ ਤੇ ਬਿਨਾਂ ਅਸੀਂ ਕੁਝ ਨਹੀਂ ਕਰਦੇ। ਇਸ ਕਰਕੇ ਲੋੜ ਦੇ ਬਿਨਾਂ ਸੰਸਾਰ ਨਹੀਂ ਪੈਦਾ ਕੀਤਾ। ਉਹ ਲੋੜ ਦਾ ਨਹੀਂ ਜਵਾਬ ਦੇ ਰਿਹਾ ਕੋਈ। ਕੀ ਇਹ ਸਾਨੂੰ ਇਸ ਜਾਂ ਸਾਨੂੰ ਉਸ ਲੋੜ ਦਾ ਹੀ ਨਹੀਂ ਪਤਾ ਸਾਡੇ ਜਨਮ ਦਾ, ਫਿਰ ਅਸੀਂ ਤਾਂ ਕਰਨ ਕੀ ਆਏ, ਕਰਾਂਗੇ ਕੀ, ਆ ਕੇ ਵੀ ਕੀ ਕਰਾਂਗੇ? ਇੱਕ ਆਦਮੀ ਨੌਕਰ ਰੱਖ ਲਿਆ ਕਿਸੇ ਨੇ, ਉਹਨੂੰ ਪਤਾ ਹੀ ਨਹੀਂ ਮੈਨੂੰ ਨੌਕਰ ਕਿਉਂ ਰੱਖਿਆ, ਕੰਮ ਕੀ ਕਰੂਗਾ, ਕੀ ਕੰਮ ਕਰੂਗਾ? ਜਾ ਕੇ ਵਿਹਲਾ ਬੈਠ ਕੇ ਆ ਜਾਇਆ ਕਰੂਗਾ। ਵਿਹਲਾ ਬਿਠਾਉਣ ਵਾਸਤੇ ਨਹੀਂ ਰੱਖਿਆ ਉਹ, ਕਿਸੇ ਕੰਮ ਨੂੰ ਰੱਖਿਆ ਉਹਨੂੰ ਲੋਕ। ਉਹਨੂੰ ਦੱਸਿਆ ਜਾਂਦਾ ਹੈ ਵੀ ਆਹ ਕੰਮ ਹੈ ਭਾਈ, ਤੇਰੀ ਇਹ ਡਿਊਟੀ ਹੈ, ਤਾਂ ਕੁਝ ਕਰਨਾ। ਧਰਮ ਸਾਨੂੰ ਜੇ ਪਰਮੇਸ਼ਰ ਨੇ ਪੈਦਾ ਕੀਤਾ, ਪਰਮੇਸ਼ਰ ਨੇ ਧਰਮ ਬਣਾ ਕੇ ਆਪ ਸਾਨੂੰ ਦੱਸਿਆ ਵੀ ਤੁਸੀਂ ਆਹ ਕਰਨਾ। ਸੰਸਾਰ 'ਚ ਪ੍ਰਾਣੀ ਤੂੰ ਆਇਓ ਲਾਹਾ ਲੈਣ, ਲਾਹਾ ਲੈਣਾ ਹੈ ਤੂੰ, ਲਾਹਾ ਨਹੀਂ ਲੈ ਰਿਹਾ ਕੋਈ। ਲਾਹਾ ਹੁੰਦਾ ਕੀ ਹੈ? ਅੰਮ੍ਰਿਤ ਛਕ ਲੈਣਾ, ਪੌੜ ਲੈ ਲੈਣੀ ਲਾਹਾ ਨਹੀਂ ਹੈ। ਪਾਠ ਕਰਨਾ ਸਵੇਰੇ ਉੱਠ ਕੇ ਲਾਹਾ ਨਹੀਂ ਹੈ। ਰੋਜ਼ ਗੁਰਦੁਆਰੇ ਜਾਣਾ ਲਾਹਾ ਨਹੀਂ ਹੈ। ਕਿਉਂਕਿ ਲਾਹਾ ਉਹਨਾਂ ਕੋਲ ਨਹੀਂ ਜਿਹੜੇ ਤੁਹਾਨੂੰ ਉੱਥੇ ਬੈਠੇ ਨੇ ਗੁਰਦੁਆਰੇ 'ਚ, ਉਹ ਨਹੀਂ ਲਾਹਾ ਲੈ ਰਹੇ, ਤੁਸੀਂ ਕਿਵੇਂ ਲੈ ਲਓਗੇ? ਜਿਹੜੇ ਖੁਦ ਲਾਹਾ ਲੈ ਰਹੇ ਨੇ ਉਹਨਾਂ ਕੋਲ ਜਾਓ, ਉਹ ਉੱਥੋਂ ਲਾਹਾ ਤੁਹਾਨੂੰ ਮਿਲੂਗਾ। ਜਿਹੜੇ ਖੁਦ ਹੀ ਨਹੀਂ ਧਰਮ ਦੇ ਵਿੱਚ ਲਾਹਾ ਲੈ ਰਹੇ, ਤੁਸੀਂ ਉਹਨਾਂ ਦੀ ਸੰਗਤ ਕਰਕੇ ਤੁਸੀਂ ਲਾਹਾ ਕੀ ਲੈ ਲਓਗੇ? ਉਹ ਤਾਂ ਖੁਦ ਹੀ ਨਹੀਂ ਲਾਹਾ ਲੈ ਰਹੇ। ਜਿਨ੍ਹਾਂ ਦੀ ਖੁਦ ਦੀ ਜੇਬ ਖਾਲੀ ਹੈ ਸਾਰੀ ਜ਼ਿੰਦਗੀ 'ਚ, ਤੁਹਾਡੀ ਜੇਬ ਕਿਵੇਂ ਭਰ ਦੇਣਗੇ ਉਹ? ਜਿਹੜੇ ਕੰਮ 'ਚ ਉਹਨਾਂ ਦੀ ਜੇਬ ਖਾਲੀ ਰਹਿ ਗਈ, ਤੁਹਾਡੀ ਜੇਬ ਉੱਥੋਂ ਕਿਵੇਂ ਭਰੀ ਜਾਊਗੀ? ਅੰਨੇ ਹੋਏ ਨੇ ਬਸ ਤੁਰੀ ਜੱਗ ਕੀ ਭੇਡਾ ਚਾਲ ਹੈ, ਚਲਤੇ ਕੇ ਪਾਛੇ ਚਲੇ। ਭੇਡਾ ਚਾਲ ਹੈ, ਕੋਈ ਸਰਸੇ ਵਾਲਾ ਨਾ ਫਿਰਦਾ, ਕੋਈ ਕਿਤੇ ਫਿਰਦਾ, ਕੋਈ ਰਾਧਾ। ਸਿਰਫ ਕੀ ਇਹ ਧੜੇ ਨੇ, ਧੜੇ। ਧਰਮ ਨਹੀਂ ਹੈ, ਸਭ ਧੜੇ ਨੇ ਬਣਾਏ ਹੋਏ।
ਇਹ ਤਾਂ ਧੜੇ ਨੇ, ਧਰਮ ਥੋੜੀ ਹੈ। ਗਰੁੱਪ ਨੇ ਆਪਣੇ ਆਪਣੇ ਬਣਾਏ, ਗਰੁੱਪਾਂ ਦਾ ਸਿਆਸੀ ਲਾਹਾ ਹੈ, ਸਿਆਸੀ ਲਾਹਾ ਹੈ। ਸੰਸਾਰ ਦੇ ਵਿੱਚ ਉਹਦਾ ਲਾਭ ਹੈ, ਹੋ ਸਕਦਾ, ਪਰ ਜੋ ਲਾਭ ਕੀ ਹੁੰਦਾ, ਲਾਹਾ ਕੀ? ਲਾਹਾ ਉਹ ਹੈ ਜਿਹੜਾ ਮਰਨ ਤੋਂ ਬਾਅਦ ਸਾਡੇ ਨਾਲ ਜਾਵੇ, ਉਹ ਲਾਹਾ। ਜਿਹੜਾ ਇੱਥੇ ਕਮਾਇਆ ਇੱਥੇ ਰਹਿ ਜਾਣਾ, ਲਾਹਾ ਹੈ ਹੀ ਨਹੀਂ। ਇੱਥੇ ਕਮਾਇਆ ਖਾ ਲਿਆ, ਇੱਥੇ ਹੀ ਰਹਿ ਗਿਆ, ਉਹ ਨਹੀਂ ਲਾਹਾ ਹੈ। ਲਾਹਾ ਲੈਣਾ ਹੈ ਨਾ, ਲੈਣ ਦਾ ਮਤਲਬ ਲੈ ਕੇ ਜਾਣਾ, ਜੋ ਉਹੀ ਲਾਹਾ ਹੈ ਨਾ। ਜੋ ਲੈ ਕੇ ਜਾ ਹੀ ਨਹੀਂ ਸਕਦਾ ਲਾਹਾ ਕਿਵੇਂ? ਪਰ ਅਸੀਂ ਲਾਹਾ ਉਹਨਾਂ ਚੀਜ਼ਾਂ ਨੂੰ ਮੰਨਿਆ ਹੋਇਆ ਡਿਕਸ਼ਨਰੀ ਵਿੱਚ, ਜਿਹੜੀਆਂ ਚੀਜ਼ਾਂ ਅਸੀਂ ਇੱਥੇ ਹੀ ਛੱਡ ਜਾਂਦੇ ਹਾਂ, ਉਹ ਲਾਹਾ ਮੰਨਿਆ ਹੋਇਆ ਅਸੀਂ ਆਪਣੀ ਬੋਲੀ 'ਚ। ਗੁਰਬਾਣੀ ਨੂੰ ਲਾਹਾ ਨਹੀਂ ਮੰਨਦੀ, ਉਹ ਲਾਹਾ ਨਹੀਂ ਹੈ। ਇੱਥੇ ਆ ਕੇ ਸਾਡੀ ਸੰਸਾਰ ਦੀ ਬੋਲੀ ਔਰ ਗੁਰਬਾਣੀ ਦੀ ਬੋਲੀ ਦੇ ਫਰਕ ਪੈ ਗਿਆ, ਭਾਸ਼ਾ ਦਾ ਫਰਕ ਪੈ ਗਿਆ। ਗੁਰਬਾਣੀ ਨੂੰ ਵਿਦਵਾਨ ਕਿਵੇਂ ਸਮਝਣ? ਜਿਹਨੂੰ ਸੰਸਾਰ ਜੋ ਮੰਨਦਾ ਗੁਰਬਾਣੀ ਉਹਨੂੰ ਮੰਨਦੀ ਹੋਈ ਨਹੀਂ ਹੈ। ਲਾਹਾ ਨਹੀਂ ਹੈ। ਲਾਹਾ ਉਹ ਹੈ ਜਿਹੜਾ ਅਸੀਂ ਲੈ ਕੇ ਜਾਣਾ ਇੱਥੋਂ। ਜੋ ਲਿਜਾ ਸਕਦੇ ਹੋ ਲਾਹਾ, ਜੋ ਲਿਜਾ ਨਹੀਂ ਸਕਦੇ ਉਹ ਲਾਹਾ ਨਹੀਂ। ਕਦਾ ਲਾਹਾ? ਉਹ ਨਹੀਂ ਲਾਹਾ। ਕੀ ਕਾਰਨ ਹੈ ਜਗ ਉਪਜੇ ਬਿਨਸੇ? ਸੰਸਾਰ ਦੇ ਪੈਦਾ ਹੋਣ ਦਾ, ਜੀਵ ਦੇ ਜਨਮ ਧਾਰਨ ਦਾ, ਮਰ ਜਾਣ ਦਾ, ਜੰਮਣ ਮਰਨ ਦੇ ਪਿੱਛੇ ਕਾਰਨ ਕੀ ਹੈ? ਉਹ ਕਹੋ ਸਮਝਾਇਆ, ਮੈਨੂੰ ਸਮਝਾ ਕੇ ਦੱਸੋ ਇਹ ਗੱਲ। ਇਹ ਹੈ ਵਿਸ਼ਾ ਧਰਮ ਦਾ। ਸਮਝਾ ਕੋਈ ਨਹੀਂ ਰਿਹਾ। ਆ ਜਾ ਆ ਜਾ ਤੂੰ ਸਾਡਾ ਤੂੰ ਅੰਮ੍ਰਿਤ ਛਕ ਲੈ, ਤੂੰ ਉਹ ਕਰ ਲੈ ਉਹ ਕਰ ਲੈ, ਸਾਰੇ ਹੀ ਰੌਲਾ ਪਾਈ ਜਾਂਦੇ। ਕਿਸੇ ਆਦਮੀ ਕੋਲ ਇਸ ਗੱਲ ਦਾ ਜਵਾਬ ਨਹੀਂ ਹੈ। ਹਾਲਾਂਕਿ ਗੁਰਬਾਣੀ ਜਵਾਬ ਹੈ। ਗੁਰਬਾਣੀ ਚੋਂ ਜਵਾਬ ਖੋਜਣਾ ਸੀ, ਇਹੀ ਖੋਜਣਾ ਸੀ ਜਿਹੜਾ ਖੋਜ ਹੈ ਨਾ ਸ਼ਬਦ ਮਿਲੇ, ਆਹੀ ਗੱਲ ਖੋਜਣੀ ਸੀ। ਕੀ ਜਵਾਬ ਦਿੱਤਾ ਹੈ, ਜਵਾਬ ਖੋਜਣਾ ਸੀ, ਤਾਂ ਖੋਜਿਆ ਹੀ ਨਹੀਂ। ਜਵਾਬ ਤਾਂ ਖੋਜਿਆ ਹੀ ਨਹੀਂ ਹੈ। ਹਾਂਜੀ,
ਗੁਰ ਚਰਨ ਲਾਗ ਹਮ ਬਿਨਵਤਾ ਪੂਛਤ ਕਹਿ ਜੀ ਉਪਾਇਆ।
ਪੁੱਛ ਤਾਂ ਪੁੱਛਿਆ ਗੁਰਚਰਨ ਲਾ ਕੇ, ਗੁਰਬਾਣੀ ਦੇ ਕੋਲ ਜਾ ਕੇ, ਗੁਰੂ ਕੋਲ ਜਾ ਕੇ, ਗੁਰਦੁਆਰੇ ਜਾ ਕੇ ਗੁਰਬਾਣੀ ਨੂੰ ਪੜ੍ਹਨ ਤੋਂ ਪਹਿਲਾਂ ਇਹ ਪੁੱਛੋ ਕਿ ਇਹ ਸਵਾਲ ਮੈਂ ਗੁਰਬਾਣੀ ਤੋਂ ਪੁੱਛਣਾ ਕਿ ਮੈਨੂੰ ਪੈਦਾ ਕਿਉਂ ਕੀਤਾ ਹੈ ਪਰਮੇਸ਼ਰ ਨੇ? ਜੀਵ ਦੇ ਪੈਦਾ ਕਰਨ ਦਾ ਕਾਰਨ ਕੀ ਹੈ? ਕਿ ਜੀਉ ਉਪਾਇਆ।
ਕਵਣ ਕਾਜ ਜਗ ਉਪਜੇ ਬਿਨਸੇ,
ਇਹ ਜਿਹੜਾ ਜੱਗ ਹੈ, ਕੀ ਗੱਲ ਹੈ ਉਪਜਦਾ ਬਿਨਸਦਾ?
ਕਹੋ ਮੋਹਿ ਸਮਝਾਇਆ।
ਇਹ ਮੈਨੂੰ ਸਾਰੀ ਗੱਲ ਸਮਝਾਓ, ਦੱਸੋ ਨਹੀਂ ਸਮਝਾਓ।
ਦੱਸ ਦੇਣੀ ਹੋਰ ਗੱਲ ਆ, ਸਮਝਾਉਣੀ ਹੋਰ ਗੱਲ ਹੈ। ਨਾਮ ਸਮਝਾਉਣ ਦਾ ਵਿਸ਼ਾ, ਸਮਝਣ ਦਾ ਵਿਸ਼ਾ, ਸੁਣਨ ਦਾ ਵਿਸ਼ਾ ਨਹੀਂ ਹੈ। ਜਿਹੜੀ ਗੱਲ ਸੁਣ ਲਈ ਸਮਝ ਨਾ ਆਈ, ਗੁਰਬਾਣੀ ਸੁਣਦਿਆਂ ਸਮਝ ਆਉਂਦੀ ਨਹੀਂ, ਕੋਈ ਲਾਭ ਨਹੀਂ ਹੈ। ਸਕੂਲ ਗਿਆ ਬੱਚਾ, ਪੜ੍ਹਦਾ ਸਾਰੀ ਉਮਰ, ਸਮਝਿਆ ਕੁਝ ਵੀ ਨਹੀਂ, ਪਰਚੇ 'ਚ ਕੀ ਲਿਖੂ? ਕੁਝ ਵੀ ਨਹੀਂ। ਕੀ ਲਿਖੂਗਾ? ਜੋ ਸਮਝਿਆ ਉਹੀ ਸਾਡਾ ਹੈ, ਜੋ ਸਮਝ ਲਿਆ ਉਹੀ ਸਾਡਾ ਹੈ, ਉਹੀ ਨਾਲ ਜਾਣਾ ਸਾਡੇ। ਜੋ ਸਮਝੇ ਨਹੀਂ ਆਇਆ ਉਹ ਸੁਣਿਆ ਨਾ ਸੁਣਿਆ ਬਰਾਬਰ ਹੈ, ਉਹਦਾ ਕੀ? ਸੁਣ ਵੀ ਲਿਆ ਨਾ ਸੁਣਿਆ ਬਰਾਬਰ ਹੈ। ਹਾਂ, ਸਮਝਾਇਆ ਅੱਗੇ।
ਦੇਵ ਕਰੋ ਦਇਆ, ਕਰੋ ਦਇਆ, ਮੋਹਿ ਮਾਰਗ ਲਾਵੋ,
ਦੇਵ ਕਰੋ ਦਇਆ ਮੋਹਿ ਮਾਰਗ ਲਾਵੋ, ਆਏ ਮਾਰਗ।
ਜਿਤ ਪੈ ਬੰਧਨ ਟੂਟੇ।
ਇਹਨੂੰ ਕਹਿੰਦੇ ਨੇ ਸੱਚ ਦਾ ਮਾਰਗ। ਇਹਦਾ ਤਾਂ ਜ਼ਿਕਰ ਨਹੀਂ ਕੀਤਾ ਕਾਲੇ ਖਾਨੇ ਦਸਾਂ ਕਿਤਾਬਾਂ 'ਚ, ਦਸਾਂ ਹੀ ਕਿਤਾਬਾਂ 'ਚ ਇਹ ਗੱਲ ਦਾ ਜ਼ਿਕਰ ਨਹੀਂ ਕੀਤਾ। ਉਹਨੂੰ ਕੋਈ ਪਤਾ ਮਾਰਗ ਕੀ ਹੁੰਦਾ? ਮੋਹਿ ਮਾਰਗ ਲਾਵੋ, ਆਹ ਮਾਰਗ। ਉਹ ਇਹ ਸਵਾਲ ਦਾ ਜਵਾਬ ਦਸਾਂ ਕਿਤਾਬਾਂ 'ਚ ਨਹੀਂ ਹੈ।
ਜਿੱਦ ਭੈ
ਆਹੀ ਚਾਹੀਦਾ ਸੀ, ਇਹ ਮਾਰਗ ਹੈ। ਮੋਹਿ ਮਾਰਗ ਲਾਵੋ, ਇਹ ਸੱਚ ਮਾਰਗ ਹੈ।
ਜਿੱਦ ਜਿੱਦ ਭੈ ਬੰਧਨ ਟੂਟੇ।
ਜਿੱਤ ਭੈ ਬੰਧਨ ਟੁੱਟੇ, ਜਿੱਥੋਂ ਭੈ ਮੁਕਤ ਹੋ ਜਾਏ, ਭਰਮ ਗਏ ਬਿਨਾਂ ਭੈ ਨਹੀਂ ਨਾ ਸੁਣੀ। ਆਹ ਤਾਂ ਗੱਲੇ ਨਹੀਂ ਦੱਸੀ ਉਹਨੇ। ਦਸਾਂ ਕਿਤਾਬਾਂ 'ਚ ਕਦੇ ਜ਼ਿਕਰ ਨਹੀਂ। ਕਾਲੇ ਬਹਾਨੇ ਨੇ ਕਿਹਾ, ਕਿਸੇ ਨੇ ਵੀ ਨਹੀਂ ਜ਼ਿਕਰ ਕੀਤਾ, ਸਪੋਕਸਮੈਨ ਨੇ ਵੀ ਨਹੀਂ ਜ਼ਿਕਰ ਕੀਤਾ ਕਦੇ, ਮਿਸ਼ਨਰੀ ਵਾਲਿਆਂ ਨੇ ਕਦੇ ਜ਼ਿਕਰ ਨਹੀਂ ਕੀਤਾ ਇਹਨਾਂ ਗੱਲਾਂ ਦਾ। ਗੱਲ ਆਹ ਹੈ, ਤੁਸੀਂ ਜ਼ਿਕਰ ਉਹਦਾ ਕਰਦੇ ਨਹੀਂ, ਰੌਲਾ ਪਾਈ ਜਾਂਦੇ ਹੋ। ਕਿਹੜੀ ਗੱਲ ਦਾ ਰੌਲਾ ਪਾਉਂਦੇ ਹੋ? ਕਿਹੜੀ ਗੱਲ ਦਾ ਰੌਲਾ ਪਾਉਂਦੇ ਜਾਂ ਤੁਹਾਨੂੰ ਪਤਾ ਹੀ ਕੁਝ ਨਹੀਂ ਹੈ? ਗੁਰਬਾਣੀ ਨੇ ਤਾਂ ਸਾਰਿਆਂ ਦੇ ਪਰਦੇ ਚੱਕ ਦੇਣੇ ਨੇ। ਹੁਣ ਤੁਸੀਂ ਕੀ ਕਰਦੇ ਰਹੇ ਹੋ, ਕੀ ਤੁਹਾਡੇ ਪੱਲੇ? ਕਿਸੇ ਦਾ ਪਰਦਾ ਬਚਿਆ ਰਹਿਣਾ ਹੀ ਨਹੀਂ। ਬਚਿਆ ਓਨਾ ਚਿਰ ਸੀ ਜਿੰਨਾ ਚਿਰ ਇਹਦੀ ਵਿਆਖਿਆ ਨਹੀਂ ਹੋਈ। ਸਾਰੇ ਢਕੇ ਦੇ ਢੋਲ, ਸਾਰੇ ਢੋਲ ਨੰਗੇ ਹੋ ਜਾਣੇ ਨੇ। ਢੋਲ ਦੀ ਪੋਲ ਖਾਲੀ, ਢੋਲ ਦਾ ਪੋਲ ਕੀ ਹੁੰਦਾ? ਜੇ ਢੋਲ ਖਾਲੀ ਹੋਵੇ ਪੋਲ ਹੁੰਦੀ ਹੈ। ਢੋਲ ਤਾਂ ਬੜਾ ਡਰਮ ਢਕਿਆ ਹੋਇਆ, ਜੇ ਚੱਕਦੀ ਪਤਾ ਲੱਗ ਜੂ ਹੈ ਕੀ। ਸਾਰਿਆਂ ਦੇ ਸੰਤਾਂ ਦੇ, ਸਾਰੇ ਪ੍ਰਚਾਰਕਾਂ ਦੇ, ਸਾਰੇ ਮਿਸ਼ਨਰੀਆਂ ਦੇ, ਜਿੰਨੇ ਵੀ ਸਿੱਖਾਂ ਦੇ ਅਦਾਰੇ ਨੇ, ਸਾਰਿਆਂ ਦੇ ਪਰਦੇ ਚੱਕੇ ਜਾਣੇ ਨੇ। ਗੁਰਬਾਣੀ ਦੀ ਵਿਆਖਿਆ ਹੁੰਦੀ, ਸਾਰੇ ਰਹਿਣਾ, ਕਿਸੇ ਦੇ ਪੱਲੇ ਕੱਖ ਵੀ ਨਹੀਂ। ਚਾਹੇ ਕੋਈ ਦੋ ਵਜੇ ਉੱਠਦੇ ਨੇ, ਚਾਹੇ ਢਾਈ ਵਜੇ ਉੱਠਦੇ ਨੇ, ਚਾਹੇ ਦੁੱਧ ਨਾਲ ਕੋਈ ਜਗ੍ਹਾ ਧੋਂਦੇ ਨੇ, ਚਾਹੇ ਪਾਣੀ ਨਾਲ ਧੋਂਦੇ ਨੇ, ਸਾਰਿਆਂ ਦੇ ਪਰਦੇ ਚੱਕੇ ਜਾਣੇ ਨੇ ਵੀ ਕੁਛ ਨਹੀਂ ਇਸ। ਇਹ ਕੀ ਹੈ ਜੋ ਹਿੰਦੂ ਕਰ ਰਹੇ ਤੇ ਉਹ ਇਹ ਕਰ ਰਹੇ ਨੇ, ਉਹ ਵੀ ਤਾਂ ਕਰੇ ਰਹੇ ਤੇ ਮੂਰਤੀਆਂ ਨੂੰ ਨਹਾ ਰਹੇ ਤੇ ਉਹ ਮੂਰਤੀਆਂ ਨੂੰ ਨਹਾ ਰਹੇ ਤੇ ਥੜਿਆਂ ਨੂੰ ਨਹਾਉਣ ਲੱਗ ਗਏ। ਕੁਛ ਨਹੀਂ ਹੈ, ਸਭ ਬਕਵਾਸ ਹੈ।
ਜਾਂ ਦੱਸਣ ਵੀ ਕੀ ਹੈ, ਜਾਂ ਉਹ ਦੱਸਣ ਵੀ ਇਹਦੇ ਨਾਲ ਆਹ ਗੱਲ ਹੈ। ਗੁਰਬਾਣੀ ਆਪਣੀ ਜਗ੍ਹਾ ਖੜੀ ਹੈ, ਇਹਨੂੰ ਉਹ ਵੀ ਮੰਨਦੇ ਨੇ, ਜਾਂ ਉਹ ਕਲੈਰੀਫਾਈ ਕਰਨ ਵੀ ਆ ਇਹਦਾ ਫਾਇਦਾ ਜੋ ਅਸੀਂ ਕਰ ਰਹੇ ਹਾਂ, ਦੱਸਣ ਕੀ ਫਾਇਦਾ ਹੋਇਆ। ਗੁਰਬਾਣੀ ਤੁਸੀਂ ਪੜ੍ਹਦੇ ਨਹੀਂ, ਸਮਝਦੇ ਨਹੀਂ, ਹੋਰੇ ਕੰਮ ਲੱਗੇ ਹੋਏ ਹੋ। ਇਹ ਤਾਂ ਗੁਰਬਾਣੀ ਨੂੰ ਮੰਨਣਾ ਤੁਸੀਂ ਵੀ ਨਹੀਂ ਚਾਹੁੰਦੇ, ਇਹਨੂੰ ਢਕੀ ਹੋ ਰਹਿਣ ਦੋ ਢੋਲ ਨੂੰ। ਜੇ ਪਰਦਾ ਚੱਕਦਾ ਸਾਨੂੰ ਮੰਨਣਾ ਪਊਗਾ ਬਾਣੀ ਨੂੰ, ਜਾਂ ਤਾਂ ਫਿਰ ਇਹ ਗੱਲ ਹੈ, ਜਾਂ ਤੁਸੀਂ ਮੂੰਹ ਬੁੱਧੀਹੀਨ ਹੋ, ਬੁੱਧੀਹੀਨ ਹੋ ਬੁੱਧਵਾਨ ਬਣੇ ਬੈਠੇ ਹੋ। ਬੁੱਧੀਹੀਨ ਵੀ ਤਾਂ ਬੁੱਧਵਾਨ ਬਣ ਜਾਂਦੇ ਨੇ। ਉਹ ਕਾਗਜ਼ ਲੱਭ ਗਿਆ, ਕਿੱਧਰ ਨੰਬਰਦਾਰ ਬਣ ਗਿਆ ਸੀ ਨਾ, ਕਹਿੰਦਾ ਹੁਣ ਨੰਬਰਦਾਰੀ ਮੇਰੇ ਕੋਲ ਹੈ ਪਿੰਡ ਦੀ, ਤੁਸੀਂ ਐਵੇਂ ਨੰਬਰਦਾਰ ਬਣ ਗਏ ਧਰਮ ਦੇ, ਚੌਰ ਕਰ ਕਰਕੇ ਨੰਬਰਦਾਰ ਬਣ ਗਏ, ਰੁਮਾਲੇ ਸਜਾ ਕੇ ਨੰਬਰਦਾਰ ਬਣ ਗਏ, ਪ੍ਰਕਾਸ਼ ਕਰਨਾ ਸਿੱਖ ਲਿਆ ਇਹਦੇ ਨਾਲ, ਅਰਦਾਸ ਕਰਨੀ ਸਿੱਖ ਲਈ, ਪ੍ਰਕਾਸ਼ ਕਰਨਾ ਸਿੱਖ ਲਿਆ, ਪਾਠ ਕਰਨਾ ਸਿੱਖ ਲਿਆ, ਨੰਬਰਦਾਰੀ ਆ ਗਈ ਹੱਥ। ਇਹ ਨਹੀਂ ਰਹਿਣੀ ਹੈਗੀ ਹੁਣ, ਇਹ ਤਾਂ ਕੋਈ ਸਿੱਖ ਸਕਦਾ, ਇਹਦਾ ਕੀ ਹੈ। ਹਾਂਜੀ,
ਦੇਵ ਕਰੋ ਦਇਆ ਮੋਹਿ ਮਾਰਗ ਲਾਵੋ।
ਮੋਹਿ ਮਾਰਗ ਲਾਵੋ ਜਿਤ ਭੈ ਬੰਧਨ ਟੁੱਟੇ, ਨਿਰਭੈ ਪਦ ਦੀ ਪ੍ਰਾਪਤੀ ਹੋ ਜਾਏ, ਭੈ ਪਦ ਦੀ ਪ੍ਰਾਪਤੀ ਹੋ ਜਾਏ, ਮੌਤ ਦਾ ਵੀ ਭੈ ਨਾ ਰਹੇ। ਇੱਥੇ ਆ ਕੇ ਮਰਨ ਕਬੂਲ ਕੀਤਾ ਸੀ, ਭੈ ਬੰਧਨ ਪਹਿਲਾਂ ਟੁੱਟ ਗਏ, ਖਾਲਸਾ ਬਾਅਦ ਤਿਆਰ ਹੋਏ। ਜਿਨ੍ਹਾਂ ਨੇ ਸਿਰ ਦਿੱਤੇ ਤੇ ਉੱਠ ਕੇ ਉਹ ਅਵਸਥਾ ਨੂੰ ਪਾਰ ਕਰੇ ਹੋਏ ਤੇ ਪਹਿਲਾਂ। ਸਿੱਖੀ ਉੱਥੋਂ ਸਟਾਰਟ ਨਹੀਂ ਹੁੰਦੀ, ਇੱਥੇ ਆ ਕੇ ਸਿੱਖੀ ਖਤਮ ਹੁੰਦੀ ਹੈ। ਸਿੱਖੀ ਦੀ ਲਕੀਰ ਟੱਪ ਜਾਂਦਾ ਹੈ, ਸੰਸਾਰ ਨੂੰ ਜਿੱਤ ਲੈਂਦਾ ਇੱਥੇ ਆ ਕੇ। ਜਾਂ ਭੈ ਬੰਧਨ ਟੁੱਟ ਗਿਆ, ਭੈ ਬੰਧਨ ਟੁੱਟੇ ਦੇ ਬਾਅਦ ਉੱਠਿਆ ਸਿਰ ਦੇਣ ਨੂੰ। ਇਹਦਾ ਮਤਲਬ ਗੁਰਬਾਣੀ ਉਹਨੇ ਮੰਨ ਲਈ, ਸਾਰੀ ਪੜ੍ਹ ਲਈ, ਸਮਝ ਲਈ। ਖਾਲਸਾ ਸਿੱਖ ਨਹੀਂ ਹੈ, ਪਾਸ ਹੋਇਆ ਹੋਇਆ ਸਿੱਖ ਹੈ। ਜਿਹੜਾ ਸਕੂਲ ਕਾਲਜ ਛੱਡ ਜਾਂਦਾ ਨਾ, ਉਹ ਅਵਸਥਾ ਉਹਦੀ। ਜੋ ਪੜ੍ਹਨਾ ਸੀ ਪੜ੍ਹ ਲਿਆ ਸੰਸਾਰ 'ਚ, ਤਾਂ ਉਹ ਅਵਸਥਾ ਉਹਦੀ, ਉਹ ਫਿਰ ਪੜ੍ਹਾਉਣ ਲੱਗਦਾ ਹੈ। ਇਸ ਕਰਕੇ ਖਾਲਸਾ ਗੁਰੂ ਹੈ, ਗੁਰੂ ਆਉਂਦਾ ਨਾਲ। ਉਹ ਪੰਜ ਪਿਆਰੇ ਗੁਰੂ ਵਾਲੀ ਜੋ ਜ਼ਿੰਮੇਵਾਰੀ ਸੀ, ਉਹ ਝੰਡਾ ਬਰਦਾਰ ਨੇ ਧਰਮ ਪ੍ਰਚਾਰ ਦੇ। ਇੱਕ ਨੂੰ ਨਹੀਂ ਦਿੱਤੀ ਉਹਨਾਂ ਨੇ ਜ਼ਿੰਮੇਵਾਰੀ, ਪੰਜ ਨੂੰ ਦਿੱਤੀ ਹੈ। ਇੱਕ ਤਾਂ ਆਪਣੀ ਮਰਜ਼ੀ ਕਰ ਲੈਂਦਾ, ਗਲਤ ਸਮਝ ਲੈਂਦਾ, ਗਲਤ ਪ੍ਰਚਾਰ ਕਰ ਦਿੰਦਾ।